ਦੇ ਨਾਲ ਜਿਹੜੇ ਧਾਰਮਿਕ ਮਸਲੇ ਜੁੜੇ ਸਨ ਉਹਨਾਂ ਨੂੰ ਲੈ ਕੇ ਬੜੇ ਗੰਭੀਰ ਇਲਜ਼ਾਮ ਲਾਏ ਗਏ ਹਨ ਅਤੇ ਬਹੁਤ ਸੰਸਨੀ ਕੇਸ ਖੁਲਾਸੇ ਵੀ ਕੀਤੇ ਗਏ ਨੇ ਮੇਦਬੀਆਂ ਦੇ ਮਸਲੇ ਨੂੰ ਲੈ ਕੇ ਬਹੁਤ ਲੰਬੇ ਸਮੇਂ ਤੋਂ ਸਿੱਖ ਪੰਥ ਦੇ ਪੈਰੋਕਾਰ ਗੁਰੂ ਨਾਨਕ ਨਾਮਲੇਵਾ ਸੰਗਤ ਇਨਸਾਫ ਦੀ ਮੰਗ ਕਰਦੀ ਆ ਰਹੀ ਹੈ ਲੇਕਿਨ ਇਨਸਾਫ ਤਾਂ ਹਜੇ ਤੱਕ ਨਹੀਂ ਮਿਲਿਆ ਪਰ ਆਪਾਂ ਪਿਛਲੇ ਦਿਨਾਂ ਵਿੱਚ ਦੇਖਿਆ ਕਿ ਜਿਹੜਾ ਡੇਰਾ ਸਰਸਾ ਹੈ ਉਸ ਦੇ ਜਿਹੜੇ ਰਹਿ ਚੁਕੇ ਸਿਆਸੀ ਜਿਹੜੇ ਮੁਖੀ ਸਨ ਸ਼੍ਰੀ ਪ੍ਰਦੀਪ ਕਲੇਰ ਉਹਨਾਂ ਨੇ ਇੱਕ ਨਿਜੀ ਚੈਨਲ ਨੂੰ ਆਪਣਾ ਪੱਖ ਪੇਸ਼ ਕਰਦੇ ਹੋਏ ਕਿਹਾ ਕਿ ਡੇਰਾ ਸਰਸਾ ਦੇ ਮੁਖੀ ਨੇ ਜਿਸ ਨੂੰ ਅਕਾਲ ਤਖਤ ਸਾਹਿਬ ਵੱਲੋਂ ਛੇਕਿਆ ਗਿਆ ਸੀ ਹੁਕਮਨਾਮਾ ਜਾਰੀ ਕੀਤਾ ਗਿਆ ਸੀ ਕਿ ਡੇਰਾ ਸਰਸਾ ਦੇ ਮੁਖੀ ਦੇ ਨਾਲ ਕੋਈ ਵੀ ਸਿੱਖ ਕਿ ਉਸ ਨਾਲ ਦਾ ਸਬੰਧ ਨਹੀਂ ਰੱਖੂਗਾ ਸਮਾਜਿਕ ਤੌਰ ਤੇ ਧਾਰਮਿਕ ਤੌਰ ਤੇ ਤੇ ਉਸ ਦਾ ਬਾਇਕਾਟ ਵੀ ਕਰਨ ਦਾ ਸਿੰਘ ਸਾਹਿਬ ਵੱਲੋਂ ਆਖਿਆ ਗਿਆ ਸੀ ਪਰ ਸ਼੍ਰੀ ਪ੍ਰਦੀਪ ਕੁਲੇਰਿਕ ਆਖ ਰਿਹਾ ਕੀ ਸਰਦਾਰ ਸੁਖਬੀਰ ਸਿੰਘ ਬਾਦਲ ਉਸ ਦੇਰਾ ਮੁਖੀ ਨੂੰ ਕਈ ਦਫਾ ਮਿਲੇ ਬਹੁਤ ਗੰਭੀਰ ਇਹ ਮਸਲਾ ਹੈ ਸਿੱਖ ਪੰਥ ਵਾਸਤੇ ਪੰਜਾਬ ਲਈ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਆਪਣੇ ਹੀ ਸਿੰਘ ਸਾਹਿਬ ਦੇ ਆਦੇਸ਼ ਦੀ ਪਾਲਣਾ ਤਾਂ ਕੀ ਕਰਨੀ ਸੀ ਉਹਦੇ ਉਲਟ ਜਾ ਕੇ ਉਹਦੇ ਨਾਲ ਗੰਢ ਧੁੱਪ ਕਰਦੇ ਰਹੇ ਉਹਦੇ ਨਾਲ ਵੋਟਾਂ ਖਾਤਰ ਆਪਣੀ ਮੀਟਿੰਗਾਂ ਕਰਦੇ ਰਹੇ ਤੇ ਆਪਾਂ ਸਮਝ ਸਕਦੇ ਹਾਂ ਕਿ ਅੱਜ ਜਿਹੜੀ ਇਹ ਲੀਡਰਸ਼ਿਪ ਕਿੱਥੇ ਖੜੀ ਆ ਸਾਰੇ ਸਿੱਖ ਜਗਤ ਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਕਿ ਜਿਹੜੇ ਖੁਲਾਸੇ ਸ਼੍ਰੀ ਪ੍ਰਦੀਪ ਕਲੀਅਰ ਨੇ ਕੀਤੇ ਨੇ ਉਸ ਵਿੱਚ ਇਹ ਬੜਾ ਸਾਫ਼ ਤਰੀਕੇ ਨਾਲ ਸਾਬਤ ਹੋ ਰਿਹਾ ਕਿ ਸੁਖਬੀਰ ਸਿੰਘ ਬਾਦਲ ਕਈ ਦਫਾ ਕਈ ਵਾਰ ਕਈ ਅਸਥਾਨਾਂ ਤੇ ਉਹ ਡੇਰਾ ਮੁਖੀ ਨੂੰ ਮਿਲੇ ਉਹ ਡੇਰਾ ਮੁਖੀ ਜਿਸ ਦਾ ਸੰਬੰਧ ਬੇਅਦਬੀ ਕਰਾਉਣ ਵਿੱਚ ਸਿੱਧੇ ਤੌਰ ਤੇ ਸਾਬਤ ਹੋ ਗਿਆ ਜਿਸ ਦੇ ਪ੍ਰੇਮੀਆਂ ਨੇ ਪੈਰੋਕਾਰਾਂ ਨੇ ਉਸ ਤੋਂ ਹੁਕਮ ਲੈ ਕੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਕੀਤੀ ਬੁਰਜ ਜਵਾਰ ਸਿੰਘ ਵਾਲੇ ਤੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਕੀਤਾ ਉਸ ਤੋਂ ਬਾਅਦ ਬਰਗਾੜੀ ਵਿੱਚ ਹੋਇਆ ਉਸ ਤੋਂ ਬਾਅਦ ਮਲਕੇ ਵਿੱਚ ਹੋਇਆ ਤੇ ਭਗਤੇ ਗੁਰੂ ਸਰ ਭਗਤੇ ਹੋਇਆ ਉਹ ਸਾਰੇ ਪੰਜਾਬ ਦੇ ਸਾਰੇ ਦੇਸ਼ ਦੇ ਦੁਨੀਆ ਦੇ ਸਾਹਮਣੇ ਆ ਪਰ ਜਿਹੜਾ ਦੋਸ਼ੀ ਹੋਵੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਉਹਦੀ ਸੁਖਬੀਰ ਸਿੰਘ ਬਾਦਲ ਕੋਸ਼ਿਸ਼ ਕਰਨ ਨੂੰ ਉਹਦੀ ਮਦਦ ਕਰਨ ਵਾਸਤੇ ਫਿਰ ਉਹਦੀ ਪੁਸ਼ਤ ਪਨਾਈ ਵਾਸਤੇ ਫਿਰ ਆਈਜੀ ਖਟੜਾ ਸਾਹਿਬ ਤੇ ਇਸ ਗੱਲ ਦਾ ਦਬਾਅ ਪਾਇਆ ਜਾਵੇ ਕਿ ਤੁਸੀਂ ਇਸ ਦੇ ਨਾਮ ਨੂੰ ਬਚਮ ਨਾ ਕਰੋ ਐਫ ਆਈ ਆਰ ਦੇ ਤੇ ਇਹਨਾਂ ਸਾਰਾ ਜੋ ਵੀ ਘਟਨਾ ਕਰਮ ਹੋਇਆ ਇਸ ਤੋਂ ਇਹ ਸਾਫ ਦੱਸ ਦਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਸਿੱਖ ਪਰੰਪਰਾ ਦਾ ਸੇਕ ਕਸੂਲਾਂ ਦਾ ਸਿੱਖ ਸਿਧਾਂਤ ਦਾ ਉਹਨਾਂ ਨੂੰ ਕੋਈ ਪਰਵਾਹ ਨਹੀਂ ਜਾਂ ਉਹਨਾਂ ਨੂੰ ਸਮਝ ਨਹੀਂ ਕਿ ਜਿਹੜਾ ਆਪਣੇ ਆਪ ਨੂੰ ਆਖੇ ਕਿ ਮੈਂ ਬਾਬਾ ਆ ਇਧਰਲਾ ਤੁਹਾਡਾ ਬਾਬਾ ਉਧਰ ਆ ਤੁਸੀਂ ਇਹ ਦੱਸੋ ਕਿੰਨਾ ਉਹਦੇ ਵਿੱਚ ਹੰਕਾਰ ਕਿੱਡੀ ਆਕੜ ਆ ਬਾਬਾ ਖੜਕ ਸਿੰਘ ਹੋਇਆ ਸਿੱਖ ਪੰਥ ਦੇ ਬਹੁਤ ਮਹਾਨ ਲੀਡਰ ਸਿਗੇ ਜੇ ਆਪਾਂ ਰਾਜਨੀਤਿਕ ਖੇਤਰ ਵਿੱਚ ਗੱਲ ਕਰੀਏ ਚਲੋ ਧਾਰਮਿਕ ਖੇਤਰ ਵਿੱਚ ਵੀ ਬਹੁਤ ਵੱਡੇ ਵੱਡੇ ਮਹਾਪੁਰਸ਼ ਹੋਏ ਜਿਨ੍ਹਾਂ ਨੂੰ ਬਾਬਾ ਆਖਿਆ ਗਿਆ ਪਰ ਪ੍ਰਦੀਪ ਕਲੇਰ ਦੇ ਕਹਿਣ ਦੇ ਮੁਤਾਬਕ ਇਹ ਜੇ ਉਹ ਵੀ ਬੇਦਬੀਆਂ ਨੂੰ ਲੈ ਕੇ ਹੋਇਆ ਇਹ ਦੇਰੇ ਸਰਸੇ ਦੀਆਂ ਵੋਟਾਂ ਖਾਤਰ ਇੰਨਾ ਨੀਵਾਂ ਝੁਕਣਾ ਪੈ ਗਿਆ ਅਕਾਲੀ ਲੀਡਰਸ਼ਿਪ ਨੂੰ ਉਹ ਬੇहद ਨਿੰਦਨਯੋਗ ਹੈ ਫਿਰ ਅਗਰ ਅਕਾਲੀ ਦਲ ਦਾ ਪ੍ਰਧਾਨ ਇਹ ਕਰੇ ਤੇ ਕੌਮ ਤੋਂ ਕੀ ਆਪਾਂ ਕੌਮ ਦਾ ਕੀ ਉੱਤੇ ਵਿਸ਼ਵਾਸ ਰਊਗਾ ਦਿਨ ਬਦ ਦੇ ਅਕਾਲੀ ਦਲ ਤੇ ਵਿਸ਼ਵਾਸ ਟੁੱਟ ਗਿਆ ਕੌਮ ਦਾ ਉਹ ਆਪਾ ਦੇਖ ਹੀ ਲਿਆ ਸਾਰਿਆਂ ਨੇ ਤੇ ਅੱਜ ਸਵਾ ਮੰਗ ਕਰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਗੱਲ ਦੀ ਇੱਕ ਤਾਂ ਜਵਾਬ ਦੇਵੇ ਤੇ ਨਾਲ ਜੋ ਪੰਥ ਦੀ ਪਰੰਪਰਾ ਹੈ ਅਗਰ ਆਪਾਂ ਕਿਸੇ ਵਿਅਕਤੀ ਨੂੰ ਜਿਹਨੂੰ ਤਨਖਾਹਿਆ ਕਰਾਰ ਦਿੱਤਾ ਜਾਂਦਾ ਆ ਅਕਾਲ ਤਖਤ ਸਾਹਿਬ ਵੱਲੋਂ ਅਗਰ ਜੇ ਆਪਾਂ ਉਹਦੇ ਨਾਲ ਕੋਈ ਸੰਬੰਧ ਬਣਾਉਂਦੇ ਆ ਜੋੜਦੇ ਆ ਤੇ ਉਹ ਵੀ ਇੱਕ ਤਰ੍ਹਾਂ ਦਾ ਤਨਖਾਹਿਆ ਹੁੰਦਾ ਤੇ ਤੁਸੀਂ ਸਾਰੇ ਲੋਕਾਂ ਨੂੰ ਅਸੀਂ ਤਾਂ ਇਹ ਦੱਸਣਾ ਚਾਹੁੰਦੇ ਆ ਕਿ ਠੀਕ ਹੈ ਅਸੀਂ ਅਕਾਲੀ ਦਲ ਦੇ ਮੈਂਬਰ ਸੀ ਅੱਜ ਵੀ ਹੈਗੇ ਆ ਲੇਕਿਨ ਅਕਾਲੀ ਦਲ ਦਾ ਪ੍ਰਧਾਨ ਐਦਾਂ ਦੀਆਂ ਹਰਕਤਾਂ ਕਰੇ ਤੇ ਫਿਰ ਕੌਮ ਦਾ ਕੀ ਅਸਰ ਹੋਊਗਾ ਇਹ ਆਪਣੇ ਸਾਰਿਆਂ ਦੇ ਸਾਹਮਣੇ ਇਸ ਲਈ ਉਹਨਾਂ ਦੀ ਜ਼ਰਤ ਪਈ ਬੇਅਦਬੀਆਂ ਕਰਨ ਵਾਸਤੇ ਇਸ ਲਈ ਉਹਨਾਂ ਦੇ ਉਹਨਾਂ ਨੂੰ ਹੌਸਲਾ ਮਿਲਿਆ ਕਿ ਆਪਾਂ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਮਦਦ ਕੀਤੀ ਉਹਨਾਂ ਨਾਲ ਗੱਲਬਾਤ ਕਰਦੇ ਰਹੇ ਲੇਕਿਨ ਅਗਰ ਸਿਆਣੇ ਲੀਡਰ ਹੁੰਦੇ ਸ਼੍ਰੋਮਣੀ ਅਕਾਲੀ ਦਲ ਦੇ ਜਿਨ੍ਹਾਂ ਦੀ ਸਲਾਹ ਇਹ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਮੰਨਦੇ ਤੇ ਅੱਜ ਇਹ ਸ਼ਾਇਦ ਇਹ ਹਾਲਾਤ ਨਾ ਦੇਖਣੇ ਪੈਂਦੇ ਫਿਰ ਪ੍ਰਦੀਪ ਕਲੇਰ ਉਹਨਾਂ ਨੇ ਇੱਕ ਹੋਰ ਗੱਲ ਬਹੁਤ ਵੱਡੀ ਆਖੀ ਕਿ ਜਿਹੜੀ ਚਿੱਠੀ ਲਿਖੀ ਗਈ ਸੀ ਪਹਿਲਾਂ ਹਿੰਦੀ ਵਿੱਚ ਚਿੱਠੀ ਆਈ ਫਿਰ ਉਹਦਾ ਤਰਜਮਾ ਉਹਨੂੰ ਟਰਾਂਸਲੇਟ ਕੀਤਾ ਗਿਆ ਪੰਜਾਬੀ ਵਿੱਚ ਉਹਦੇ ਵਿੱਚ ਥੋੜੀ ਜਗ੍ਹਾ ਸੀਗੀ ਤੇ ਉਹਦੇ ਵਿੱਚ ਜਿਹੜਾ ਸ਼ਬਦ ਵਿੱਚ ਐਡ ਕੀਤਾ ਗਿਆ ਪਾਇਆ ਗਿਆ ਖਿਮਾ ਜਾਂਚਨਾ ਕਰਦਾ ਹਾਂ ਉਹ ਵੀ ਜਿਹੜੇ ਸੁਖਬੀਰ ਸਿੰਘ ਬਾਦਲ ਨਾਲ ਉਸ ਸਮੇਂ ਲੀਡਰ ਸਨ ਇਹ ਸਾਰੇ ਮਾਫੀਨਾਮੇ ਦੇ ਘਟਨਾਕਰਮ ਵਿੱਚ ਇਸ ਕਹੋ ਇਹ ਤਾਂ ਸਰੀਰੰਤਰ ਹੀ ਕਹਿ ਸਕਦੇ ਹੁਣ ਸਾਜ਼ਿਸ਼ ਕਹਿ ਸਕਦੇ ਆ ਸੇ ਕੌਮ ਨਾ ਹੋਈ ਉਸਗੇ ਡਾਕਟਰ ਚੀਮਾ ਤੇ ਜੇ ਆਪਾਂ ਜੋ ਪੰਜਾਬੀ ਵਿੱਚ ਜਿਵੇਂ ਉਹ ਅੱਖਰ ਲਿਖੇ ਗਏ ਨੇ ਜੇ ਆਪਾਂ ਉਹਦੀ ਹੈਂਡਰਾਈਟਿੰਗ ਐਕਸਪਰਟ ਤੋਂ ਇਹ ਕੋਈ ਉਹਦਾ ਆਪਾਂ ਫੋਰੈਂਸਿਕ ਤਰੀਕੇ ਨਾਲ ਕਰਾਉਣਾ ਹੋਵੇ ਤੇ ਉਹ ਵੀ ਆਪਾਂ ਨੂੰ ਇਹ ਜਿਹੜੀ ਗੱਲ ਸਾਬਤ ਹੋ ਸਕਦੀ ਹੈ ਤੁਸੀਂ ਇਰਾਨ ਹੋਵੋਗੇ ਜਾਲ ਸਾਜ਼ੀ ਤੇ ਤੋਖਾ ਦੜੀ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਾਇਦਾਦ ਸਹਿਬਾਨਾਂ ਨੂੰ ਗੁੰਮਰਾਹ ਕਰਕੇ ਹਨੇਰੇ ਵਿੱਚ ਰੱਖ ਕੇ ਤੇ ਸਿੰਘ ਸਬਾਨਾਂ ਤੇ ਦਬਾਅ ਪਾ ਕੇ ਇਹ ਜਿਹੜੀ ਮਾਫੀ ਦਵਾਈ ਗਈ ਜਦ ਦੇਰੇ ਵਾਲੇ ਸਾਧ ਨੇ ਕਹਿਤਾ ਕਿ ਮੈਂ ਤਾਂ ਮਾਫੀ ਮੰਗੀ ਨਹੀਂ ਮੈਂ ਤਾਂ ਖਿਮਾ ਜਾਂਚਣਾ ਕੀਤੀ ਨਹੀਂ ਕਿ ਦੱਸੋ ਸਿੱਖ ਕੌਮ ਕਿੱਥੇ ਖੜੀ ਆ ਉਹ ਕਹਿੰਦਾ ਮੈਂ ਮੰਗੀ ਨਹੀਂ ਤੇ ਇਹਨਾਂ ਨੇ ਮਾਫੀ ਦੇ ਦਿੱਤੀ ਦੁਆਤੀ ਦਬਾਵਾ ਪਾ ਕੇ ਉਹਦੇ ਵਿੱਚ ਜ਼ਾਲੀ ਤਰੀਕੇ ਦੇ ਨਾਲ ਉਹਦੇ ਵਿੱਚ ਜਾਲ ਸਾਜੀ ਦੇ ਟੰਗ ਦੇ ਨਾਲ ਉਹਦੇ ਵਿੱਚ ਉਹ ਲਫ਼ਜ਼ ਪਾਏ ਗਏ ਜਿਹੜਾ ਕਿ ਉਹਨਾਂ ਨੇ ਮੁੜ ਕੇ ਉਸ ਗੱਲ ਤੋਂ ਇਨਕਾਰ ਕਰਤਾ ਦੇਰਾ ਸਰਸਾ ਦੇ ਜਿਹੜੇ ਪੈਰੋਕਾਰਾਂ ਨੇ ਤੇ ਫੇਰ ਦੱਸੋ ਤੁਸੀਂ ਸਿੰਘ ਸਬਾਨਾਂ ਨੂੰ ਵੀ ਨੇਰੇ ਚ ਰੱਖ ਕੇ ਤੁਸੀਂ ਐਡੀ ਵੱਡੀ ਐਡਾ ਵੱਡਾ ਵੱਜਰ ਗੁਨਾਹ ਕੀਤਾ ਤੇ ਫਿਰ ਕੌਮ ਕਿਵੇਂ ਤੁਹਾਨੂੰ ਮਾਫ ਕਰ ਦੂਗੀ ਇਹ ਜਿਹੜੇ ਪ੍ਰਦੀਪ ਕਲੇਰ ਵੱਲੋਂ ਜਿਹੜੇ ਇਹ ਬਹੁਤ ਸਨਸਨੀਖੇਜ਼ ਤੇ ਬੜੇ ਗੰਭੀਰ ਖੁਲਾਸੇ ਕੀਤੇ ਗਏ ਨੇ ਇਹਨਾਂ ਦੇ ਨਾਲ ਸਿੱਖ ਪੰਥ ਦੇ ਵਿੱਚ ਬਹੁਤ ਦਰਦ ਆ ਸਿੱਖ ਪੰਥ ਇਸ ਗੱਲ ਲਈ ਬਹੁਤ ਚਿੰਤਤ ਆ ਕਿ ਸਾਡੀ ਲੀਡਰਸ਼ਿਪ ਕਿੱਥੇ ਚਲ ਗਈ ਸਾਡੇ ਲੀਡਰ ਕੀ ਕਰ ਰਹੇ ਨੇ ਅੱਜ ਸਮਾਂ ਮੰਗ ਕਰਦਾ ਕਿ ਲੋਕ ਚਾਹੁੰਦੇ ਨੇ ਸਾਰੇ ਪੰਥਦਰਦੀ ਚਾਹੁੰਦੇ ਆ ਕਿ ਸਿੱਖਾਂ ਦੀ ਲੀਡਰਸ਼ਿਪ ਹੋਵੇ ਜਿੱਥੇ ਆਮ ਜਿਹੜੀ ਵਰਕਰ ਦੀ ਗੱਲ ਸੁਣੀ ਜਾਊਗੀ ਸਾਰਿਆਂ ਨੂੰ ਮੌਕੇ ਮਿਲਣਗੇ ਕੋਈ ਪੈਸੇ ਦਾ ਬੋਲਬਾਲਾ ਨਹੀਂ ਕੋਈ ਭਾਈ ਪਤੀਜਾ ਆਵਾਜ਼ ਨਹੀਂ ਕੋਈ ਆਪਣੇ ਜਿਹੜੀ ਹੈਗੇ ਫੈਸਲੇ ਉੱਪਰੋਂ ਨਹੀਂ ਆਪਣੇ ਥੋਪੇ ਜਾਣਗੇ ਥੱਲੇੋਂ ਫੈਸਲੇ ਕਰਾਂਗੇ ਏਜੰਡਾ ਬਣਾਵਾਂਗੇ ਰਾਜਸੀ ਧਾਰਮਿਕ ਸਮਾਜਿਕ ਆਰਥਿਕ ਤਾਂ ਕਿ ਪੰਜਾਬ ਦੇ ਲੋਕ ਉਸ ਨੂੰ ਪ੍ਰਵਾਨ ਕਰੇ ਇੱਕ ਕੰਮ ਕਰਾਂਗੇ ਲੋਕਤੰਤਰਕ ਤਰੀਕੇ ਨਾਲ ਡੈਮੋਕਰੈਟਿਕ ਸਿਸਟਮ ਨਾਲ ਇਹ ਕੋਈ ਨਹੀਂ ਅਸੀਂ ਕਰਾਂਗੇ ਕਿ ਮੈਂ ਆ ਗਿਆ ਤਾਂ ਮੇਰਾ ਭਰਾ ਵੀ ਆ ਗਿਆ ਮੇਰਾ ਮੁੰਡਾ ਵੀ ਆ ਗਿਆ ਮੇਰਾ ਜੀਜਾ ਵੀ ਆ ਗਿਆ ਮਿਰੋ ਇਦਾਂ ਨਹੀਂ ਹੈਗਾ ਦੇਖੋ ਇਹਦਾ ਇਹ ਜਿਹੜਾ ਹੈਗਾ ਅਕਾਲੀ ਦਲ ਸਿੱਖ ਪੰਥ ਦੀ ਮਲਕੀਅਤ ਆ ਇਹ ਕਿਸੇ ਇੱਕ ਪਰਿਵਾਰ ਦੀ ਮਲਕੀਅਤ ਨਹੀਂ ਤੇ ਨਾ ਸਮਝਣੀ ਚਾਹੀਦੀ ਕਿਸੇ ਨੂੰ ਇਹ ਤਾਂ ਠੀਕ ਆ ਜਿਵੇਂ ਜਿਵੇਂ ਦਾ ਸਮਾਂ ਆਇਆ ਅਜੇ ਹੀ ਜੈਦਰ ਮੋਹਰਸੂ ਤੋੜਦੀ ਬਰਸੀ ਤੋਂ ਆਏ ਆ ਤੋੜ ਸਾਹਿਬ ਨੇ ਇਦਾਂ ਲੰਬਾ ਸਮਾਂ ਸੇਵਾ ਕੀਤੀ ਆਪਣੇ ਪਹਿਲਾ ਪੰਜਾਬੀ ਸੂਬੇ ਮੋਰਚੇ 'ਚ ਐਮਰਜੈਂਸੀ ਵਿੱਚ ਦੇਖੋ ਤੁਸੀਂ ਸੋਚੋ ਕਿਹੜਾ ਕਾਲੀਦਾਲ ਦਾ ਪ੍ਰਧਾਨ ਹੈ ਜਿਹੜਾ ਕਾਲ ਤੱਕ ਸਾਡਾ ਜਾਇਜ਼ਰ ਵੀ ਰਿਹਾ ਹੋਵੇ ਉਹ ਦਿਨ ਸੀ ਐਡੇ ਵੱਡੇ ਯੋਧੇ ਸਨ ਜਿਹਨੇ ਕਾਲ ਤੱਕ ਸਾਡਾ ਜਾਇਜ਼ਰ ਵੀ ਰਹੇ ਤੇ ਸ਼੍ਰੋਮਣੀ ਕਾਲੀਦਾਲ ਦੇ ਪ੍ਰਧਾਨ ਵੀ ਰਹੇ ਲੋਕ ਸਭਾ ਦੇ ਮੈਂਬਰ ਵੀ ਰਹੇ ਐਮਐਲਏ ਵੀ ਰਹੇ ਵਜ਼ੀਰ ਵੀ ਰਹੇ ਤੇ ਹੁਣ ਲੇਕਿਨ ਫਿਰ ਵੀ ਐਡੇ ਸਦਾਰਨ ਪਰਿਵਾਰ ਨੇ ਅੱਜ ਵੀ ਉਹਦੇ ਵਿਚਰਦੇ ਆ ਅੱਜ ਵੀ ਇਹਨਾਂ ਦਾ ਜੇ ਰਹਿਣਾ ਬਹਿਣਾ ਉਸ ਤਰੀਕੇ ਨਾਲ ਹੀ ਆ ਕੋਈ ਫਰਕ ਨਹੀਂ ਪਾਇਆ ਕੋਈ ਇੰਨੀ ਵਾਰੀ ਐਮਪੀ ਬਣ ਗਿਆ ਐਮਐਲਏ ਬਣ ਗਿਆ ਕੋਈ ਪੈਸਾ ਨਹੀਂ ਬਣਾਇਆ ਉਹਨਾਂ ਨੇ ਕੋਈ ਜਦਾ ਨਹੀਂ ਇਕੱਠੀ ਕੀਤੀ ਤੇ ਫੇ ਭਾਈ ਲੋਕ ਇਸ ਕਰਕੇ ਸਾਨੂੰ ਛੱਡ ਗਏ ਅਸੀਂ ਚਾਹੁੰਦੇ ਆ ਕਿ ਉਹਦਾ ਦਾ ਕੰਮ ਕਰੀਏ ਜਿਵੇਂ ਆਪਣੇ ਜਿਸ ਗੱਲਾਂ ਲੋਕ ਸਾਡੇ ਨਾਲ ਖੜੇ ਹੋਣ ਅਸੀਂ ਕੋਈ ਸਾਡਾ ਕੋਈ ਸਵਾਰਥ ਨਹੀਂ ਕੋਈ ਸਾਡਾ ਨਿੱਜੀ ਇਹਦੇ ਵਿੱਚ ਲੋਭ ਨਹੀਂ ਕੋਈ ਸਾਡਾ ਨਿੱਜੀ ਇੰਟਰਸਟ ਨਹੀਂ ਸੀ ਨਿੱਜ ਵਾਸਤੇ ਨਹੀਂ ਆਏ ਨਿਰਸਵਾਰਥ ਆਏ ਆ ਇਸ ਕੰਮ ਲਈ ਤੇ ਚਲੋ ਆਉਣ ਵਾਲੇ ਸਮੇਂ 'ਚ ਇਹ ਸਾਰੀਆਂ ਗੱਲਾਂ ਲੋਕਾਂ ਤੱਕ ਲੈ ਕੇ ਜਾਵਾਂਗੇ ਸੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ